ਏਜੰਟਾਂ ਤੋਂ ਬਾਅਦ ਹੁਣ bhanasidhu ਬਾਬਿਆਂ ਦੁਵਾਲੇ ਹੋ ਗਿਆ। ਬੰਦਾ ਤਾਂ ਸਹੀ ਆ, ਪਰ ਥੋੜ੍ਹਾ ਜਿਹਾ ਅੜਬ ਚੱਲਦਾ, ਗਾਲਾਂ ਗੂਲਾਂ ਜਿਹੀਆਂ ਕੱਢ ਜਾਂਦਾ। ਹੁਣ ਏਜੰਟਾਂ ਤੋਂ ਬਾਅਦ ਹੁਣ ਬਾਬਿਆਂ ਦੀ ਨੀਂਦ ਹਰਾਮ ਕਰੂ।
ਪੰਜਾਬ ਦੇ ਵਿੱਚ ਬਰਬਾਦੀ ਕਰਨ ਲਈ ਤੁਰ ਪਿਆ ਤੂੰ। ਇੱਥੋਂ ਨਿਕਲ, ਤੇਰੀ ਤੂੰ ਨਹੀਂ ਮੈਂ ਇੱਥੋਂ। ਤੂੰ ਚਿੱਤਰ ਮਿੱਤਰ ਕਰ ਲੂ। ਗੰਦ ਨਹੀਂ ਪਾਇਆ। ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਤੂੰ ਪਿੱਛੇ ਲਾਉਣਾ ਤੂੰ। ਮੇਰਾ 20 ਘਰਾਂ ਦੇ ਉੱਥੇ ਜੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ। ਕਿਹਦਾ ਇਲਾਜ ਕਰਾ, ਕਿਹਦੀ ਕੁੜੀ ਦਾ ਵਿਆਹ ਕਰ। ਅਨੇਕਾਂ ਦੇ ਮਜ਼ਦੂਰਾਂ ਦੇ ਮੈਂ ਪੈਸੇ ਕਢਾਤੇ। ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ, ਕੱਲ੍ਹ ਨੂੰ ਬੁੱਧਵਾਰ ਆ ਜੀਂ ਮੇਰੇ ਕੋਲੇ, ਕੱਲ੍ਹ ਨੂੰ ਘਰੇ ਆਈਂ ਮੇਰੇ ਕੋਲੇ, ਦੇਖੀਂ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋਊ। ਸਾਲਾ ਬਣਾ ਚਲਿੱਤਰ ਕਰਦਾ, ਚਲਿੱਤਰ ਨਹੀਂ ਕਰਦਾ, ਨਹੀਂ ਯਾਰਾ। ਤੁਸੀਂ ਕਿਸੇ ਦੇ ਬੱਚੇ ਦਾ ਵਿਆਹ ਕਰੋ, ਕਿਸੇ ਦਾ ਇਲਾਜ ਕਰਵਾਓ, ਉਹ ਕਰੋ। ਚੰਗੀਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ। ਜੇ ਮੈਨੂੰ ਇੱਥੇ ਖੜਾ ਥਿਆ ਨਾ, ਤੇਰੀ ਧੌਣ ਕੁੱਟ ਕੇ ਲੈ ਕੇ ਜਾਊਂ ਮੈਂ ਇੱਥੋਂ। ਮੈਂ ਆਪਣੇ ਮਜ਼ਦੂਰ ਭਾਈਚਾਰਾ ਸੱਦ, ਆਪਣੇ ਸਾਡੇ ਪਿੰਡ ਵਾਲੇ, ਆਪਣੇ ਸਿੰਘ ਸੱਦ ਮੁੰਡੇ, ਸਿੱਖਾਂ, ਮੈਂ ਆਪਣੇ ਸਿੰਘਾਂ ਦੇ ਮੁੰਡੇ ਸੱਦ ਉੱਥੇ ਪਿੰਡੋਂ। ਬਣਿਆ ਫਿਰਦਾ ਨਾਲੇ ਕੁਝ ਹੋਰ।
ਬਾਈ ਪਾਣੀ, ਬਾਈ ਪਾਣੀ, ਬਾਈ ਪਾਣੀ।
ਭਾਨੇ ਬਾਈ ਨੂੰ ਪਾਣੀ ਦੇ।